ਹਮਦਰਦ ਟੀਵੀ ਨਾਲ ਜੁੜੇ ਹੋ ਤੁਸੀਂ। ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਚੱਲ ਰਹੀ ਹੈ, ਜਿਸ ਨੂੰ ਲੈ ਕੇ ਅਖਾੜਾ ਜਿਹੜਾ ਭਖਿਆ ਹੋਇਆ। ਲਗਾਤਾਰ ਜਿਹੜਾ ਵੱਡੇ ਵੱਡੇ ਮੰਤਰੀ ਸਾਹਿਬਾਨ, ਆਗੂ ਆਪਣੀ ਆਪਣੀ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਪਹੁੰਚ ਰਹੇ ਨੇ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਜਿਹੜੇ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣੀ, ਨਾਲ ਉਹਨਾਂ ਦੇ ਤਮਾਮ ਜਿਹੜੀ ਕੈਬਨਿਟ ਮੰਤਰੀਆਂ ਦੀ ਟੀਮ ਸੀ, ਉਹ ਵੀ ਇੱਥੇ ਮੌਜੂਦ ਹੋਈ। ਹਰ ਨੇੜੇ ਤੇੜੇ ਹਲਕਿਆਂ ਤੋਂ ਐਮਐਲਏ ਸਾਹਿਬਾਨ ਮੌਜੂਦ ਹੋਏ, ਜਿੱਥੇ ਕਿ ਇਕੱਠ ਦੇ ਵਿਚਾਲੇ ਉਹਨਾਂ ਨੇ ਵਿਰੋਧੀਆਂ ਤੇ ਬਹੁਤ ਵੱਡੇ ਸ਼ਬਦੀ ਵਾਰ ਕੀਤੇ ਆ। ਭਾਜਪਾ ਦੇ ਉੱਪਰ ਖਾਸ ਤੌਰ ਤੇ ਕਾਫੀ ਜਿਹੜੇ ਉਹ ਵੱਧਦੇ ਨਜ਼ਰ ਆਏ ਨੇ। ਸੋ ਬਿਲਕੁਲ ਇੱਥੇ ਸਾਡੇ ਨਾਲ ਜ਼ਿਲ੍ਹਾ ਯੋਜਨਾ ਬੋਰਡ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਚੇਅਰਮੈਨ ਨੇ ਗੁਰਵਿੰਦਰ ਸਿੰਘ ਬੈਰਵਾਲ ਸਾਹਿਬ ਮੌਜੂਦ ਨੇ। ਬੈਰਵਾਲ ਸਾਹਿਬ, ਅ, ਲਗਾਤਾਰ ਇੱਥੇ ਸਾਰੀਆਂ ਪਾਰਟੀਆਂ ਦਾ ਧਿਆਨ ਹੈ, ਲੇਕਿਨ ਮੁੱਖ ਮੰਤਰੀ ਸਾਹਿਬ ਦਾ ਲਗਾਤਾਰ ਫੇਰਾ ਤਰਨਤਾਰਨ ਦੇ ਵਿੱਚ ਹੈ। ਕਿੱਦਾਂ ਦੇਖਦੇ ਹੋ ਇਹ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਕਿੰਨਾ ਕੁ ਵਿਸ਼ਵਾਸ ਹੈਗਾ ਜੀ ਆਮ ਆਦਮੀ ਪਾਰਟੀ ਨੂੰ?
ਵਿਸ਼ਵਾਸ ਜੀ, ਇੱਕ ਤਰਫੀ ਇਲੈਕਸ਼ਨ ਆ। ਪਾਰਟੀਆਂ ਜਿੰਨੀਆਂ ਮਰਜ਼ੀ ਤੁਰੀਆਂ ਫਿਰਨ, ਕੀਤਾ ਕਿਸੇ ਨੇ ਪਿਛਲੇ ਸੱਤਰ ਸਾਲਾਂ 'ਚ ਕੱਖ ਨਹੀਂ। ਮਾਨ ਸਾਹਿਬ ਜਦੋਂ ਦੇ ਮੁੱਖ ਮੰਤਰੀ ਬਣੇ ਨੇ, ਪੰਜਾਬ ਨੂੰ ਪੰਜਾਬ ਬਣਾਉਣ ਵਾਸਤੇ ਇੱਥੇ ਨੌਕਰੀਆਂ ਦੇ ਅਹ, ਇੱਕਦਮ ਖੋਲ੍ਹੇ ਹੋਏ ਨੇ। ਇੱਥੇ ਬਿਜਲੀ ਫ੍ਰੀ ਚੱਲਣ ਡਈ ਹੈ, ਇੱਥੇ ਝੋਨੇ ਦੇ ਵੇਖੋ ਲਵਾਈ ਦੇ ਵਿੱਚ ਪਾਣੀ ਦੀ ਕੋਈ ਦਿੱਕਤ ਨਹੀਂ ਆਈ, ਬਿਜਲੀ ਵਾਧੂ ਚੱਲੀ ਹੈਗੀ ਆ, ਪਾਣੀ ਨਹਿਰੀ ਪਾਣੀ ਵਾਧੂ। ਵੇਖੋ, ਇਹ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜੀ ਜਾ ਰਹੀ ਹੈ। ਕੋਈ ਇੱਥੇ ਵੇਖੋ ਡਰੋਨ ਧਕਾਉਣ ਵਾਲੀਆਂ ਗੱਲਾਂ ਨਹੀਂ ਹੈ, ਕੋਈ ਇੱਧਰੋਂ ਕਿਰਾਏ ਤੇ ਲਿਆਂਦੇ ਜਾਂ ਇੱਧਰੋਂ ਲਿਆਂਦੇ ਆ। ਇੱਕ ਤਰਫੀ ਇਲੈਕਸ਼ਨ ਹੈ, ਆਮ ਆਦਮੀ ਪਾਰਟੀ ਜਿਹੜੀ ਪੂਰੀ ਵੱਡੀ ਲੀਡ ਦੇ ਨਾਲ ਇੱਥੋਂ ਜਿੱਤ ਪ੍ਰਾਪਤ ਕਰੇਗੀ।
ਬੈਰਵਾਲ ਸਾਹਿਬ, ਨਾਰਾਜ਼ਗੀਆਂ ਦੂਰ ਹੋ ਗਈਆਂ? ਕਿਉਂਕਿ ਇਹ ਕਿਹਾ ਜਾ ਰਿਹਾ ਸੀਗਾ ਆਮ ਆਦਮੀ ਪਾਰਟੀ ਦੇ ਵਿੱਚ ਨਾਰਾਜ਼ਗੀਆਂ ਬਹੁਤ ਨੇ ਜਦੋਂ ਦੀ ਟਿਕਟ ਅਨਾਉਂਸ ਹੋਈ ਹੈ ਜਾਂ ਉਸ ਤੋਂ ਪਹਿਲਾਂ ਜਦੋਂ ਚਰਚਾ ਚੱਲ ਰਹੀ ਸੀਗੀ। ਕੀ ਲੱਗਦਾ ਹੁਣ ਨਾਰਾਜ਼ਗੀਆਂ ਦੂਰ ਨੇ? ਕਿਉਂਕਿ ਦਿਨ ਰਹਿ ਗਏ ਗਿਣਤੀ ਦੇ ਵੀਹ ਤੇ ਇਹਨਾਂ ਦਿਨਾਂ ਦੇ ਵਿੱਚ ਮਿਹਨਤ ਬਹੁਤ ਕਰਨੀ ਪੈਣੀ ਹੈ, ਕਿਉਂਕਿ ਹਰੇਕ ਪਾਰਟੀ ਕਿਤੇ ਨਾ ਕਿਤੇ ਇਹ ਦਾਅਵਾ ਕਰਦੀ ਹੈ ਕਿ ਕੈਡਰ ਬਹੁਤ ਵੱਡਾ ਸਾਡਾ ਹੋ ਗਿਆ, ਲਗਾਤਾਰ ਜਿਹੜਾ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ, ਤੇ ਜਿੱਤ ਸਾਡੀ ਹੋਣੀ ਹੈ।
ਵੇਖੋ ਜੀ, ਨਾਰਾਜ਼ਗੀਆਂ ਜਿੱਥੇ ਚਾਰ ਭੈਣ ਭਰਾ ਹੋਣ ਉੱਥੇ ਨਾਰਾਜ਼ਗੀ ਵੀ ਹੁੰਦੀ ਹੈ, ਬਟ ਇਸ ਵਕਤ ਕੋਈ ਵੀ ਸਾਡਾ ਭੈਣ ਭਰਾ ਜਿਹੜਾ ਨਾਰਾਜ਼ ਨਹੀਂ ਹੈਗਾ, ਉਹ ਬਿਲਕੁਲ ਪਾਰਟੀ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਿਹਾ। ਅੱਜ ਤੁਸੀਂ ਵੇਖਿਆ ਸਟੇਜ ਦੇ ਉੱਤੇ ਸਾਰੇ ਜਿਹੜੇ ਸਾਡੇ ਸੀਨੀਅਰ ਆਗੂ ਜਿੰਨੇ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਆ ਤੇ ਵੱਧ ਤੋਂ ਵੱਧ ਸੰਗਤ ਜਿਹੜੀ ਉਹ ਆ ਕੇ ਮਾਨ ਸਾਹਿਬ ਦੇ ਵਿਚਾਰ ਸੁਣੇ ਆ। ਇੱਕ ਤਰਫੀ ਇਲੈਕਸ਼ਨ ਹੋ ਗਈ।
ਅਹ ਕੀ ਲੱਗਦਾ ਕਿੰਨਾ ਕੁ ਮਾਰਜਨ ਰਹਿਣ ਵਾਲਾ ਹੈ? ਕਿਉਂਕਿ ਸੱਤਾ ਧਿਰ ਤੇ ਹੈ ਹੀ ਹੈ, ਲੇਕਿਨ ਦੂਜੇ ਪਾਸੇ ਅਹ ਹਰਮੀਤ ਸਿੰਘ ਸੰਧੂ ਬਹੁਤ ਪੁਰਾਣੇ ਆਗੂ ਨੇ, ਅਹ ਤਿੰਨ ਇਲੈਕਸ਼ਨਾਂ ਜਿੱਤ ਚੁੱਕੇ ਨੇ, ਇਸ ਵਾਰ ਇੱਕ ਵਾਰ ਫਿਰ ਇਲੈਕਸ਼ਨ ਦੇ ਵਿੱਚ ਉਤਰੇ ਨੇ, ਕਹਿ ਰਹੇ ਨੇ ਜਿੱਤ ਕਰਾਂਗੇ। ਤਕਰੀਬਨ ਪੰਜ ਇਲੈਕਸ਼ਨਾਂ ਮੋਟੀਆਂ-ਮੋਟੀਆਂ ਲੜ ਚੁੱਕੇ ਨੇ, ਹੁਣ ਇਹ ਛੇਵੀਂ ਇਲੈਕਸ਼ਨ ਹੈ। ਕੀ ਲੱਗਦਾ?
ਵੀਹ ਹਜ਼ਾਰ ਤੋਂ ਪਲੱਸ ਲੀਡ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਇੱਥੋਂ ਲੀਡ ਕਰੂਗੀ ਤੇ ਵੱਡੇ ਮਾਰਜਨ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ ਦੇ ਵਿੱਚ ਸੀਟ ਪਾਵਾਂਗੇ। ਸ੍ਰੀ arvind kejriwal ਦੀ ਸਾਡੇ ਨੈਸ਼ਨਲ ਕਨਵੀਨਰ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਲਿਆਂਦਾ, ਅਸੀਂ ਅਹ, ਤਨ ਮਨ ਧਨ ਦੇ ਨਾਲ ਜਿਹੜੇ ਰਹਿੰਦੇ ਦੱਸਦੇ ਨੇ ਆ, ਅਹ, ਰਾਤ ਦਿਨ ਇੱਕ ਕਰਕੇ ਵੱਡੀ ਲੀਡ ਦੇ ਨਾਲ ਜਿੱਤਾਂਗੇ।
ਬਹੁਤ ਬਹੁਤ ਧੰਨਵਾਦ ਮੈਡਮ ਸਾਹਿਬ। ਬਿਲਕੁਲ, ਸੋ ਇਹ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਾਹਿਬ ਸਨ। ਹੁਣ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਹੋਰ ਵੀ ਆਗੂ ਸਾਹਿਬਾਨ ਮੌਜੂਦ ਨੇ। ਜਦੋਂ ਦੀ ਟਿਕਟ ਅਨਾਉਂਸ ਹੋਈ ਹੈ ਹਰਮੀਤ ਸਿੰਘ ਸੰਧੂ ਹੋਣਾ ਨੂੰ, ਲਗਾਤਾਰ ਫੇਰੀਆਂ ਚੱਲ ਰਹੀਆਂ ਨੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੀਆਂ। ਕਿੱਦਾਂ ਦੇਖਦੇ ਹੋ, ਕੀ ਮਾਹੌਲ ਦੇਖਦੇ ਹੋ ਤਰਨਤਾਰਨ ਦੇ ਵਿੱਚ? ਕਿਉਂਕਿ ਵਿਰੋਧੀ ਪਾਰਟੀਆਂ ਦਾ ਇਹੀ ਕਹਿਣਾ ਹੈ ਕਿ ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਚਾਅ ਸੀਗਾ ਸਾਢੇ ਤਿੰਨ ਸਾਲਾਂ ਲੋਕਾਂ ਦਾ ਲੱਥ ਗਿਆ ਤੇ ਹੁਣ ਇਸ ਵਾਰ ਕੰਮ ਮੁਸ਼ਕਲ ਹੈ, ਹੁਣ ਲੋਕੀ ਗੱਲਾਂ ਹੀ ਨਹੀਂ ਹੁੰਦੀਆਂ।
ਇਹ ਤਾਂ ਤੁਹਾਨੂੰ ਸਾਰੇ ਪਿੰਡਾਂ ਵਿੱਚ ਲੱਗ ਰਿਹਾ ਹੈ। ਜੇ ਸਾਡਾ ਲੋਕਾਂ ਤੋਂ ਚਾਅ ਲਹਿ ਗਿਆ ਤਾਂ ਵਿਰੋਧੀ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ। ਕੋਈ ਮਜੀਠੇ ਤੋਂ, ਕੋਈ ਕਿਤੇੋਂ ਕੋਈ ਕਿਤੇੋਂ, ਕੋਈ ਆਪਣੇ ਲੋਕਲ ਕੈਂਡੀਡੇਟ ਨਹੀਂ ਹੈਗਾ ਇਹਨਾਂ ਕੋਲੇ। ਇਹ ਤਾਂ ਪਾਰਟੀਆਂ ਦੇ ਵਿੱਚ ਇਹਨਾਂ ਦਾ ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ ਗਾ। ਆਮ ਆਦਮੀ ਪਾਰਟੀ ਦਾ ਚਾਅ ਅੱਜ ਵੀ ਅੱਜ ਵੀ ਸਰਦਾਰ ਭਗਵੰਤ ਸਿੰਘ ਮਾਨ ਜਿੰਨਾ ਗੱਲਾਂ ਨਾਲ ਆਏ ਸਨ, ਚਾਹੇ ਹੁਣ ਨਵਾਂ ਜਿਹੜਾ ਦਸ ਲੱਖ ਦੇ ਬੀਮੇ ਦੀ ਗੱਲ ਹੋਵੇ, ਬਿਜਲੀ ਫ੍ਰੀ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ ਜਾਂ ਵਿਕਾਸ ਦੀ, ਹਸਪਤਾਲਾਂ ਦੀ ਗੱਲ ਹੋਵੇ, ਸਕੂਲਾਂ ਦੀ ਗੱਲ ਹੋਵੇ, ਜੋ ਅਸੀਂ ਵਾਅਦੇ ਕੀਤੇ ਸੀ ਕੋਈ ਸਾਰੇ ਵਾਅਦੇ ਪੂਰੇ ਕੀਤੇ ਆ। ਇੱਕ ਹਜ਼ਾਰ ਰੁਪਏ ਵਾਲੇ ਨੂੰ ਛੱਡ ਕੇ ਸਾਡਾ ਵਾਅਦਾ ਪੈਂਡਿੰਗ ਕਿਹੜਾ ਵਾ? ਅਸੀਂ ਸਾਰੇ ਕੰਮ ਕੀਤੇ ਆ ਔਰ ਉਹ ਵੀ ਜਲਦ ਕਰਨ ਜਾ ਰਹੀ ਹੈ ਸਰਕਾਰ। ਸੋ ਲੋਕਾਂ ਦੇ ਵਿੱਚ ਬੜਾ ਚਾਅ ਹੈ। ਲੋਕ ਸ਼ਾਇਦ ਇਸ ਬਾਈ ਇਲੈਕਸ਼ਨ ਦੀ ਤੁਸੀਂ ਗੱਲ ਕਰੋ, ਲੋਕ ਦੋ ਹਜ਼ਾਰ ਸਤਾਈ ਵਿੱਚ ਵੀ ਇਸ ਤੋਂ ਵੱਡੇ ਮਾਰਜਨ ਨਾਲ ਜਿਤਾਉਣਗੇ।
ਭਮੱਕੜ ਭਮੱਕੜ ਬਹੁਤ ਰੁੱਸੇ ਸੀਗੇ, ਕਹਿੰਦੇ ਜਦੋਂ ਟਿਕਟ ਦੀ ਚਰਚਾ ਹੋ ਰਹੀ ਸੀਗੀ ਉਦੋਂ ਬਹੁਤ ਵੱਡੇ ਪੱਧਰ ਤੇ ਨਾਮ ਆ ਰਹੇ ਸੀਗੇ ਕਿ ਇਹਨੂੰ ਟਿਕਟ ਮਿਲ ਜੂਗੀ, ਇਹਨੂੰ ਮਿਲ ਜੂਗੀ। ਜਦੋਂ akali dal ਦੇ ਪੁਰਾਣੇ ਲੀਡਰ ਹਰਮੀਤ ਸਿੰਘ ਸੰਧੂ ਉਹਨਾਂ ਟਿਕਟ ਦਿੱਤੀ, ਉਸ ਤੋਂ ਬਾਅਦ ਬਹੁਤ ਵੱਡੀ ਚਰਚਾ ਬਣੀ, ਇੱਕ ਬੜਾ ਲੋਕਾਂ ਦੇ ਵਿੱਚ ਸਵਾਲ ਖੜੇ ਹੋ ਰਹੇ ਆ। ਪੰਜਾਬ ਦੇ ਵਿੱਚ ਲੋਕ ਕਹਿ ਰਹੇ ਕਿ ਕਿਉਂ ਆਪਣੀ ਪਾਰਟੀ ਦੇ ਵਿੱਚੋਂ ਕਿਉਂ ਨਹੀਂ ਤੁਸੀਂ ਟਿਕਟ ਦਿੱਤੀ, ਉਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਉਹ ਤੁਸੀਂ ਭਮੱਕੜਾ 'ਚ ਜਿਹੜੇ ਸਾਰੇ ਸੀ ਉਹ ਸਟੇਜ ਤੇ ਸੀਐਮ ਸਾਹਿਬ ਆਏ, ਉਹ ਸਾਡਾ ਇੱਕ ਪਰਿਵਾਰ ਦਾ ਮੈਟਰ ਸੀ। ਪਰਿਵਾਰ ਵਿੱਚ ਹਰ ਇੱਕ ਦਾ ਅਧਿਕਾਰ ਹੈ ਮੰਗਣਾ, ਟਿਕਟ ਮੰਗਣ ਦਾ ਸਾਰਿਆਂ ਦਾ ਅਧਿਕਾਰ ਹੈ। ਪਰ ਜਦੋਂ ਸਾਡੀ ਪਾਰਟੀ ਇੱਕ ਬੜੀ ਸਿਸਟਮੈਟੀਕਲ ਹੈ, ਬੜੀ ਸਿਸਟਮ ਵਿੱਚ ਰਹਿਣ ਵਾਲੇ ਲੋਕ ਨੇ, ਪ੍ਰੋਟੋਕੋਲ ਵਿੱਚ ਰਹਿਣ ਵਾਲੇ, ਜਦੋਂ ਪਾਰਟੀ ਨੇ ਇੱਕ ਬੰਦੇ ਦਾ ਨਾਮ ਅਨਾਉਂਸ ਕਰਤਾ, ਇੱਕ ਤਾਂ ਅੱਜ ਤੁਹਾਨੂੰ ਸਾਰੇ ਇੱਕ ਮੰਚ ਤੇ ਇਕੱਠੇ ਦਿਸੇ ਨੇ। ਕੋਈ ਇਦਾਂ ਦਾ ਤਾਂ ਦੇਖਿਆ ਨਹੀਂ ਕਿ ਜਿਹੜਾ ਬਾਹਰ ਹੋਵੇ, ਸਾਰੇ ਸਾਥੀ ਇੱਕ ਮੰਚ ਤੇ ਆ ਗਏ।
ਹੁਣ ਕਿੰਨਾ ਕੁ ਵਿਸ਼ਵਾਸ ਹੈ, ਕਿਉਂਕਿ ਪੰਥਕ ਹਲਕਾ ਕਹਿੰਦੇ ਆ ਤਰਨਤਾਰਨ ਨੂੰ ਤੇ akali dal ਵਾਰਸ ਪੰਜਾਬ ਕਹਿੰਦਾ ਕਿ ਅਸੀਂ ਜਿਹੜਾ ਪੰਥਕ ਚਿਹਰਾ ਐਲਾਨ ਕੀਤਾ ਹੈ ਤੇ ਹੁਣ ਜਿਹੜਾ ਪੰਥਕ ਇਸ ਤੋਂ ਵਧੀਆ ਕੋਈ ਚਿਹਰਾ ਨਾ ਤੇ ਪਹਿਲਾਂ ਮਿਲਿਆ ਨਾ ਤੇ ਹੁਣ ਮਿਲੇਗਾ। ਵੋਟਾਂ ਜਿਹੜੀਆਂ ਇੱਧਰ ਪਾ ਦੇ, ਇੱਕ ਪੰਜਾਬ ਦੇ ਵਿੱਚੋਂ ਕਿਤੇ ਨਾ ਕਿਤੇ ਅਹ, ਪੰਥਕ ਚਿਹਰੇ ਨੂੰ ਲੈ ਕੇ ਬਹੁਤ ਵੱਡੀ ਚਰਚਾ ਛਿੜ ਗਈ ਹੈ।
ਇਸ ਦਾ ਕੋਈ ਨਹੀਂ ਗਾ, ਪੰਥਕ ਚਿਹਰੇ ਤਾਂ ਸਾਰੇ ਹੀ ਨੇ, ਕਿਉਂਕਿ ਅਸੀਂ ਸਾਰੇ ਹੀ ਗੁਰੂ ਅਰਜਨ ਦੇਵ ਜੀ ਦੀ ਨਗਰੀ ਦੇ ਰਹਿਣ ਵਾਲੇ ਆ, ਪੰਜਵੇਂ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ ਲੋਕ ਆ। ਸਾਰੇ ਅਸੀਂ ਪੰਥਕ ਹੀ ਹਾਂ। ਸਾਡੇ ਸਾਰਿਆਂ ਨੇ ਇੱਥੇ ਵੱਡ ਵਡੇਰਿਆਂ ਦੀਆਂ ਕੁਰਬਾਨੀਆਂ ਨੇ, ਅਸੀਂ ਸਾਰੇ ਪੰਥਕ ਹਾਂ। ਤਰਨਤਾਰਨ ਜਿਹਦੇ ਵਿੱਚ ਜਿਹੜੇ ਇੱਥੇ ਮਾਝੇ ਦੇ ਲੋਕ ਨੇ, ਸੋ ਇਹ ਤਾਂ ਇੱਕ ਲੋਕਾਂ ਨੂੰ ਬਹਿਕਾਵੇ ਵਿੱਚ ਲਿਆਉਣ ਦੀ ਆ ਚਾਲਾਂ ਨੇ ਜਾਂ ਲੋਕਾਂ ਨੂੰ ਗੁੰਮਰਾਹ ਕਰਨਾ, ਪਰ ਲੋਕ ਸਮਝਦੇ ਨੇ। ਲੋਕਾਂ ਨੇ ਸਿਰਫ ਔਰ ਸਿਰਫ ਵਿਕਾਸ ਨੂੰ ਸੁਣਨਾ ਹੈ। ਜਿਹੜੀ ਪਾਰਟੀ, ਜਿਹੜੀ ਸਰਕਾਰ ਲੋਕਾਂ ਦੇ ਕੰਮ ਕਰਦੀ, ਲੋਕ ਉਹਨੂੰ ਚੁਣਨਗੇ। ਇਹਨਾਂ ਬਹਿਕਾਵਿਆਂ ਵਿੱਚ ਲੋਕ ਨਹੀਂ ਆਉਣਗੇ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਸੋ ਬਿਲਕੁਲ ਇੱਥੇ ਅਹ, ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਸ਼ੈਰੀ ਕਲਸੀ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ ਅਹ, ਸ਼ੈਰੀ ਕਲਸੀ ਹੋਣਾ ਦੇ ਨਾਲ, ਕਿਉਂਕਿ ਅਹ, ਜਿਹੜਾ ਇਹਨਾਂ ਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ ਇਸ ਇਲੈਕਸ਼ਨ ਦੀ ਤੇ ਲਗਾਤਾਰ ਉਹਨਾਂ ਵੱਲੋਂ ਵੀ ਇਸ ਹਲਕੇ ਦੇ ਵਿੱਚ ਆ ਕੇ ਅਹ, ਚਰਚਾ ਕੀਤੀ ਜਾ ਰਹੀ ਹੈ, ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਸ਼ੈਰੀ ਕਲਸੀ ਸਾਹਿਬ ਇੱਥੇ ਮੌਜੂਦ ਨੇ। ਅੱਜ ਜਿਹੜਾ ਵਿਸ਼ੇਸ਼ ਤੌਰ ਤੇ ਕੈਬਨਿਟ ਦੇ ਵਿੱਚੋਂ ਅਹ, ਲਾਲਜੀਤ ਸਿੰਘ ਭੁੱਲਰ ਹੋਣੀ, ਈਟੀਓ ਸਾਹਿਬ ਜਿਹੜੇ ਹਰਭਜਨ ਸਿੰਘ ਈਟੀਓ ਨੇ, ਜੰਡਿਆਲਾ ਗੁਰੂ ਤੋਂ ਵਿਧਾਇਕ ਨੇ, ਉਹ ਵੀ ਮੌਜੂਦ ਹੋਏ। ਸਰਵਨ ਸਿੰਘ ਧੁੰਨ ਜਿਹੜੇ ਨੇੜੇ ਹਲਕੇ ਖੇਮਕਰਨ ਤੋਂ ਐਮਐਲਏ ਨੇ, ਅਹ, ਜਿਹੜੇ ਇੱਥੋਂ ਦੇ ਚੇਅਰਮੈਨ ਨੇ, ਉਹ ਵੀ ਸਾਹਿਬਾਨ ਸਾਰੇ ਮੌਜੂਦ ਨਜ਼ਰ ਆਏ। ਸੋ ਲਗਾਤਾਰ ਜਿਹੜਾ ਇੱਥੇ ਚੋਣ ਪ੍ਰਚਾਰ ਚੱਲ ਰਿਹਾ ਜੋਰਾਂ ਸ਼ੋਰਾਂ ਦੇ ਨਾਲ ਤੇ ਤਕਰੀਬਨ ਜਿਹੜਾ ਹੁਣ ਅਹ, ਕਹਿ ਸਕਦੇ ਹਾਂ ਕਿ ਅਠਾਰਾਂ ਕੁ ਦਿਨਾਂ ਦਾ ਸਮਾਂ ਬਾਕੀ ਹੈ, ਗਿਆਰਾਂ ਤਰੀਕ ਨੂੰ ਇਹ ਚੋਣਾਂ ਹੋਣੀਆਂ ਨੇ, ਚੌਦਾਂ ਨਵੰਬਰ ਨੂੰ ਜਿਹੜਾ ਇਸ ਦਾ ਨਤੀਜਾ ਆਉਣਾ। ਸੋ ਦੇਖਦੇ ਹਾਂ ਕੀ ਕੁਝ ਇੱਥੇ ਨਤੀਜੇ ਨਿਕਲ ਕੇ ਸਾਹਮਣੇ ਆਉਂਦੇ ਨੇ।
ਸ਼ਹਿਰੀ ਕਲਸੀ ਇੱਥੇ ਮੌਜੂਦ ਨੇ। ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ, ਇਸ ਅੱਜ ਤਰਨਤਾਰਨ ਦੇ ਵਿੱਚ ਇੱਕ ਵੱਡਾ ਇਕੱਠ ਕਰਨ ਦੀ ਕੋਸ਼ਿਸ਼ ਕੀਤੀ ਗਈ ਆਮ ਆਦਮੀ ਪਾਰਟੀ ਵੱਲੋਂ, ਜਿਹੜਾ ਇੱਥੇ ਸੱਦੇ ਦਿੱਤੇ ਗਏ ਨੇ ਤਰਨਤਾਰਨ ਦੇ ਲੋਕਾਂ ਨੂੰ ਕਿ ਜਿਹੜਾ ਜੋਰਾਂ ਸ਼ੋਰਾਂ ਤੇ ਚੋਣ ਪ੍ਰਚਾਰ ਕੀਤਾ ਜਾਵੇ, ਜਿਹੜਾ ਲੋਕਾਂ ਨੂੰ ਇੱਥੇ ਸਾਥ ਮਿਲਿਆ ਜਾਵੇ। ਜਿਹੜੀ ਚੋਣ ਹੈ ਇਹ ਜਿੱਤਣ ਦੇ ਲਈ ਹੰਗਾਰੇ ਦਿੱਤੇ ਜਾ ਰਹੇ ਨੇ, ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਵੱਧ ਤੋਂ ਵੱਧ ਜਿਹੜਾ ਵੋਟ ਹਰਮੀਤ ਸਿੰਘ ਸੰਧੂ ਨਾਲ ਹੱਕ 'ਚ ਕੀਤੀ ਜਾਵੇ। ਲੇਕਿਨ ਬਹੁਤ ਦਿਲਚਸਪ ਸੀਟ ਹੈ, ਹੌਟ ਸੀਟ ਬਣ ਚੁੱਕੀ ਹੈ ਤਰਨਤਾਰਨ ਦੀ, ਕਿਉਂਕਿ ਬਹੁਤ ਵੱਡੇ ਵੱਡੇ ਆਗੂ, ਬਹੁਤ ਵੱਡੇ ਵੱਡੇ ਮੰਤਰੀ ਇੱਥੇ ਲਗਾਤਾਰ ਆ ਰਹੇ ਨੇ। ਬਿਲਕੁਲ ਸਾਡੇ ਨਾਲ ਇਸ ਵਕਤ ਪੰਜਾਬ ਦੇ ਡਾਇਰੈਕਟਰ ਬਿਜਲੀ ਵਿਭਾਗ ਦੇ ਜਸਵੀਰ ਸਿੰਘ ਹੋਣੀ ਮੌਜੂਦ ਨੇ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਹਮਦਰਦ ਟੀਵੀ ਤੇ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ ਜੀ, ਸਭ ਨੂੰ ਹੁਣ ਪਾਰਟੀਆਂ ਨੂੰ ਆਪਣੀਆਂ ਭਾਜੜਾਂ ਪਈਆਂ ਨੇ, ਸਾਰੇ ਚੋਣ ਪ੍ਰਚਾਰ ਲਈ ਨਿਕਲੇ ਹੈ।
ਬਿਲਕੁਲ ਬਿਲਕੁਲ।
ਆਮ ਆਦਮੀ ਪਾਰਟੀ ਤੋਂ ਵੀ ਵੱਡੇ ਵੱਡੇ ਜਿਹੜੇ ਨੁਮਾਇੰਦੇ ਸੀਗੇ, ਮੰਤਰੀ, ਹਾਇਰ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਹੈ। ਜਿੰਨਾ ਕੁ ਮਜ਼ਬੂਤ ਸਥਿਤੀ ਆਮ ਆਦਮੀ ਨੂੰ ਦੇਖ ਰਹੇ, ਕਿਉਂਕਿ ਵਿਰੋਧੀ ਪਾਰਟੀਆਂ ਨਹੀਂ ਕਿੰਨੀਆਂ ਸਾਢੇ ਤਿੰਨਾਂ ਸਾਲਾਂ, ਚਾਰਾਂ ਸਾਲਾਂ 'ਚ ਚਾਅ ਲੱਥ ਗਿਆ ਪੰਜਾਬੀਆਂ ਦਾ ਬਦਲਾਅ ਦਾ।
ਕਿਉਂ ਜਾ ਕਿਤਨਾ ਲੱਥ ਗਿਆ ਬਦਲਾਅ? ਇਹ ਸੱਤਰ ਸਾਲਾਂ ਬਾਅਦ ਬਦਲਾਅ ਆਇਆ ਤੇ ਕੰਮ ਵੀ ਕੀਤੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤੇ। ਤੁਸੀਂ ਪਿੰਡਾਂ 'ਚ ਜਾ ਕੇ ਵੇਖੋ, ਜਿਹੜਾ ਬੰਦਾ ਇਹ ਆਂਦਾ ਉਹਨੂੰ ਲਿਆਓ ਸਾਹਮਣੇ ਜਿਹੜਾ ਦੇ ਵਿੱਚ ਚਾਅ ਲੱਥ ਗਿਆ। ਇਹੋ ਜਿਹੀ ਕੋਈ ਗੱਲ ਨਹੀਂ, ਪੰਜਾਬ ਦੇ ਲੋਕ ਨਾਲ ਆ। ਤਰਨਤਾਰਨ ਹਲਕੇ ਦੇ ਵਿੱਚ ਜਿਮਨੀ ਚੋਣ ਹੋ ਰਹੀ ਆ। ਸਾਡੇ ਅੱਜ ਮਾਨਯੋਗ ਸੀਐਮ ਸਾਹਿਬ ਆਏ ਸੀ, ਆ ਪੰਜਾਬ ਦੇ ਪ੍ਰਭਾਰੀ ਸੋਧੀਆ ਜੀ, ਸਾਰੇ ਮੰਤਰੀ, ਸਾਰੇ ਐਮਐਲਏ ਸਾਹਿਬ ਇੱਥੇ ਡਿਊਟੀਆਂ ਲੱਗ ਗਈਆਂ ਤੇ ਬੂਥ ਦੇ ਵਿੱਚੋਂ ਹਰ ਵਾਰਡ ਚੋਂ ਇੱਥੇ ਜੁਝਾਰੂ ਵਲੰਟੀਅਰ ਪਹੁੰਚੇ ਆ ਯੋਧੇ, ਤੇ ਇਲੈਕਸ਼ਨ ਜਿਹੜੀ ਆ ਪੂਰੀ ਜ਼ੋਰ ਸ਼ੋਰ ਨਾਲ ਲੜੀ ਜਾ ਰਹੀ ਆ। ਕੋਈ ਇਹੋ ਜਿਹੀ ਗੱਲ ਨਹੀਂ, ਵੱਡੀ ਬਹੁ ਗਿਣਤੀ ਨਾਲ ਜਿਹੜੀ ਲੀਡ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ ਤਰਨਤਾਰਨ ਦੀ ਜਿਹੜੀ ਇਹ ਸੀਟ ਹੈ।
ਇੱਕ ਤਰਨਤਾਰਨ ਦੇ ਵਿੱਚ ਜਦੋਂ ਦੀ ਜ਼ਿਮਨੀ ਚੋਣ ਹੋ ਰਹੀ ਹੈ, ਉਸ ਤੋਂ ਬਾਅਦ ਇੱਕ ਕਹਿੰਦੇ ਆ ਕਿ ਪੰਥਕ ਹਲਕੇ ਦੇ ਵਿੱਚ ਪੰਥਕ ਉਮੀਦਵਾਰ ਚਾਹੀਦਾ। ਪੂਰੇ ਪੰਜਾਬ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ। ਉਧਰੋਂ akali dal ਵਾਰਸ ਪੰਜਾਬ ਨੇ ਆਪਣਾ ਚਿਹਰਾ ਐਲਾਨ ਦਿੱਤਾ, ਉਹ ਕਹਿੰਦਾ ਅਸੀਂ ਪੰਥਕ ਹਾਂ। akali dal ਜਿਹੜੀ ਸ਼੍ਰੋਮਣੀ ਹੈ ਉਹਨੇ ਕਹਿਤਾ ਧਰਮੀ ਫੌਜੀ ਪਰਿਵਾਰ ਚੋਂ ਟਿਕਟ ਮਿਲ ਗਈ ਹੈ ਤੇ ਪੰਥਕ ਹੈ।
ਜੀ ਪਰ ਸਾਡੀ ਜਿਹੜੇ ਵੇਖੋ ਗੱਲ ਇਹ ਆ ਵੀ ਸਾਰਾ ਪੰਜਾਬ ਹੀ ਜਿਹੜਾ ਪੰਥਕ ਹੈ, ਠੀਕ ਆ, ਕੋਈ ਤਰਨਤਾਰਨ ਵਿਸ਼ੇਸ਼ ਨਹੀਂਗਾ।
ਹਰੇਕ ਪਾਰਟੀ ਪੰਥਕ ਪੰਥਕ ਕਰ ਰਹੀ ਹੈ, ਇਹ ਕਿੱਦਾਂ ਕੀ ਸਮਝਦੇ ਹੋ?
ਭਲੇ ਇੱਥੇ ਸਰਦਾਰ ਹਰਮੀਤ ਸਿੰਘ ਉਹ ਵੀ akali dal ਵੱਲੋਂ ਲੜਦੇ ਰਹੇ ਇਲੈਕਸ਼ਨ, ਤਿੰਨ ਨਾਲ ਜਿੱਤੇ ਆ, ਠੀਕ ਆ। ਹੁਣ ਆਮ ਆਦਮੀ ਪਾਰਟੀ ਵੱਲੋਂ ਕੀ ਮਤਲਬ ਵੀ ਉਹ ਅਹ, ਗੈਰ ਪੰਥਕ ਹੋ ਗਏ? ਮਤਲਬ ਪੰਥ ਵਾਲੀਆਂ ਜਿਹੜੀਆਂ ਕੋਈ ਗੱਲਾਂ ਨਹੀਂ, ਸਾਰੇ ਲੋਕ ਜਿਹੜੇ ਆ ਇੱਥੇ ਪੰਥ ਦੇ ਨਾਲ ਹੀ ਆ, ਭਾਵੇਂ ਕਾਂਗਰਸੀ ਆ ਭਾਵੇਂ ਆਮ ਆਦਮੀ ਪਾਰਟੀ ਵਾਲੇ ਆ। ਇਹ ਕੋਈ akali dal ਦਾ ਨਹੀਂਗਾ, ਕੋਈ ਵੱਖਰਾ ਪੰਥ ਹੈ, ਠੀਕ ਆ।
ਜਿਹੜੇ ਜਿਹੜੇ ਵਰਕਰ ਰੁੱਸੇ ਸੀਗੇ, ਟਿਕਟ ਤੋਂ ਪਹਿਲਾਂ ਇੱਕ ਚਰਚਾ ਚੱਲ ਰਹੀ ਸੀਗੀ ਕਿ ਟਿਕਟ ਕਿਸ ਨੂੰ ਦੇਣੀ ਹੈ। ਜਦੋਂ ਹਰਮੀਤ ਸਿੰਘ ਸੰਧੂ ਟਿਕਟ ਦਿੱਤੀ ਹੈ ਜਾਂ ਦੇਣ ਦੀ ਚਰਚਾ ਚੱਲ ਰਹੀ ਸੀਗੀ, ਉਦੋਂ ਵੀ ਕੁਝ ਜਿਹੜੇ ਪਾਰਟੀ ਦੇ ਪੁਰਾਣੇ ਵਰਕਰ ਸੀਗੇ ਉਹ ਵੀ ਨਾਰਾਜ਼ ਸੀਗੇ, ਉਸ ਤੋਂ ਬਾਅਦ ਵੀ ਨਾਰਾਜ਼ਗੀਆਂ ਸਾਹਮਣੇ ਆਈਆਂ।
ਨਹੀਂ, ਸਾਰੇ ਵਲੰਟੀਅਰ
ਹਜੇ ਵੀ ਜਿਹੜੇ ਡਾਕਟਰ ਸੋਹਲ ਸਾਹਿਬ ਦੇ ਭਾਂਜੇ ਨੇ ਪੀਏ ਸਾਹਿਬ, ਉਹ ਉਹਨਾਂ ਨੇ ਆਜ਼ਾਦ ਕਾਗਜ਼ ਭਰਤੇ ਆ, ਕਹਿੰਦੇ ਅਸੀਂ ਸੋਹਲ ਸਾਹਿਬ ਦੀ ਸੋਚ ਬਾਤ ਰੱਖਣੀ।
ਚਲੋ ਉਹਨਾਂ ਦਾ ਉਹਨਾਂ ਦਾ ਕੋਈ ਜਾਤੀ ਹੋਊਗਾ, ਕੋਈ ਵਿਵਾਦ ਕੋਈ ਹੋਊਗਾ। ਬਾਕੀ ਉਹਨਾਂ ਦੀ ਅੱਜ ਸਾਡੇ ਸਤਿਕਾਰਯੋਗ ਅ, ਸਾਡੇ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਧਰਮ ਪਤਨੀ ਭੈਣ ਜੀ, ਉਹ ਵੀ ਆਏ ਸਟੇਜ ਤੇ ਬੋਲ ਕੇ ਗਏ ਆ ਜੀ।
ਹੂੰ
ਇਹ ਤੋਂ ਵੱਧ ਕੀ ਹੋ ਸਕਦਾ?
ਮਤਲਬ ਪਰਿਵਾਰ ਸਾਰਾ ਸੋਹਲ ਸਾਹਿਬ ਦਾ ਨਾਲ ਹੈ। ਬਾਕੀ ਜੇ ਕੋਈ ਇੱਕ ਦੋ ਹੋਊਗਾ ਤੇ ਉਹ ਚਲੋ ਆਪੇ ਹੋ ਜੂ ਸੈਟਿੰਗ ਉਹਨਾਂ ਦੀ ਵੀ ਹੋ ਜੂਗੀ।
ਮੁੱਦੇ ਕੀ ਰਹਿਣ ਵਾਲੇ ਨੇ ਤਰਨਤਾਰਨ ਦੇ ਵਿੱਚ ਵਿਕਾਸ ਦੇ? ਕਿਉਂਕਿ ਸਾਢੇ ਤਿੰਨਾਂ ਸਾਲਾਂ ਦੇ ਵਿੱਚ, ਚਾਰਾਂ ਸਾਲਾਂ ਦੇ ਵਿੱਚ ਬਹੁਤ ਪਿੱਛੇ ਰਹਿ ਗਿਆ ਤਰਨਤਾਰਨ। ਪਹਿਲਾਂ ਵੀ ਬਹੁਤ ਕੰਮ ਸੀਗੇ ਰਹਿਣ ਵਾਲੇ, ਅੱਜ ਤੋਂ ਪੰਜ ਸਾਲ ਦਸ ਸਾਲ ਪਹਿਲਾਂ ਵੀ ਉਹਨਾਂ ਮੁੱਦੇ ਤੇ ਚੋਣ ਲੜੀ ਜਾਂਦੀ ਸੀਗੀ। ਅੱਜ ਵੀ ਗੰਦਗੀ ਦੇ ਢੇਰ ਲੱਗੇ ਨੇ, ਅੱਜ ਵੀ ਗੰਦਗੀ ਦੇ
ਨਹੀਂ ਨਹੀਂ, ਜਿਹੜੇ ਵੇਖੋ ਅਹ ਜਦੋਂ ਤੋਂ ਆਮ ਬਾਈ ਦੇ ਵਿੱਚ ਤੇ ਡਿਵੈਲਪਮੈਂਟ ਤਾਂ ਉਦੋਂ ਸ਼ੁਰੂ ਹੋ ਗਈ ਤੇ ਇੱਥੇ ਸਵਰਗੀ ਸਾਡੇ ਸਤਿਕਾਰਯੋਗ ਕਸ਼ਮੀਰ ਸਿੰਘ ਸੋਹਲ ਐਮਐਲਏ ਬਣੇ ਤਰਨਤਾਰਨ ਹਲਕੇ ਤੋਂ, ਉਹਨਾਂ ਨੇ ਬੜੀ ਡਿਵੈਲਪਮੈਂਟ ਕਰਾਈ ਆ, ਠੀਕ ਆ। ਮੈਂ ਆਪ ਅਹ, ਦੋ ਸਾਲ ਮੈਂ ਆਪ ਡਾਇਰੈਕਟਰ ਐਡਮਨ ਰਿਹਾ, ਇੰਨੇ ਟ੍ਰਾਂਸਫਾਰਮਰ ਲਵਾਏ ਆ।
ਕੀ ਕੀ ਹੋ ਗਿਆ ਜੀ ਡਿਵੈਲਪਮੈਂਟ ਦੇ ਵਿੱਚ? ਕੀ ਕੀ ਹੋ ਗਿਆ?
ਆ ਵੇਖੋ, ਆ ਤੁਹਾਡੇ ਤਰਨਤਾਰਨ ਤੋਂ ਹੀ ਆ ਜੀ ਮੋਤੀ ਆਈਸਕ੍ਰੀਮ ਵਾਲੇ, ਇਹਨਾਂ ਨੂੰ ਪੁੱਛੋ। ਹੋਰ ਤਰਨਤਾਰਨ ਤੋਂ ਮਤਲਬ ਇੰਨੇ ਕੰਮ ਕਰਾਏ ਆ ਕੋਈ ਜਿਹੜੇ ਆਂਦੇ ਵੀ ਕਦੀ ਪਹਿਲਾਂ ਹੋਏ ਨਹੀਂ, ਕਦੀ ਅਸੀਂ ਸੋਚਿਆ ਨਹੀਂ ਸੀ ਵੀ ਆਹ ਕੰਮ ਹੋ ਜਾਣਗੇ। ਗਲੀਆਂ ਨਾਲੀਆਂ ਤੇ ਗੱਲ ਛੱਡੋ, ਇਹ ਤੇ ਚੱਲਦਾ ਰਹਿੰਦਾ ਜੀ। ਸਕੂਲਾਂ ਦੀ ਨੁਹਾਰ ਜਿਹੜੀ ਬਦਲਤੀ ਪਿੰਡਾਂ ਦੇ ਵਿੱਚ, ਠੀਕ ਆ। ਫਿਰ ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ, ਸਾਰਿਆਂ ਨੂੰ ਵੱਡੀ ਗੱਲ ਸਿਹਤ ਜਿਹੜੀ ਆ ਜ਼ਰੂਰੀ ਆ, ਠੀਕ ਆ। ਉਹ ਪਿੰਡ ਪਿੰਡ ਏਰੀਆ ਦੇ ਵਿੱਚ ਖੋਲ ਤੇ ਬੜੀ ਵੱਡੀ ਪੱਧਰ ਦੇ ਉੱਤੇ, ਉੱਥੇ ਸਾਰੇ ਟੈਸਟ, ਉੱਥੇ ਦਵਾਈਆਂ ਆਮ ਲੋਕਾਂ ਨੂੰ, ਲੋਕੀ ਖੁਸ਼ ਆ, ਫ੍ਰੀ ਮਿਲ ਰਿਹਾ ਸਭ ਕੁਝ, ਟੈਸਟ ਫ੍ਰੀ ਹੋ ਰਿਹਾ ਆ ਉਹਨਾਂ ਦੇ, ਉਹਨਾਂ ਨੂੰ ਮਤਲਬ ਬੜੀਆਂ ਸਹੂਲਤਾਂ ਮਿਲ ਰਹੀਆਂ। ਫਿਰ ਹੁਣ ਦਸ ਲੱਖ ਦਾ ਜਿਹੜਾ ਆ ਫ੍ਰੀ ਹੁਣ ਜਿਹੜੀ ਆ ਮਤਲਬ ਵੀ ਬੀਮਾ ਯੋਜਨਾ ਜਿਹੜੀ ਆ, ਇਹ ਵੇਖੋ ਸਰਕਾਰ ਲੈ ਕੇ ਆ ਗਈ ਹੈ, ਤਰਨਤਾਰਨ ਤੋਂ ਸ਼ੁਰੂ ਕੀਤਾ ਗਿਆ ਇੱਥੇ ਕੰਮ ਤੇ ਲੋਕ ਖੁਸ਼ ਆ, ਡਿਵੈਲਪਮੈਂਟ ਹੋ ਰਹੀ ਆ। ਡਿਵੈਲਪਮੈਂਟ ਹੀ ਮੁੱਦਾ ਸਾਡਾ ਸ਼ੁਰੂ ਤੋਂ ਰਿਹਾ ਤੇ ਡਿਵੈਲਪਮੈਂਟ ਤੇ ਜਿਹੜਾ ਉਹ ਸਤਾਈ ਵਾਲੀ ਜਿਹੜੀ ਆ ਇਲੈਕਸ਼ਨ, ਉਹ ਵੀ ਡਿਵੈਲਪਮੈਂਟ ਮੁੱਦੇ ਨੂੰ ਲੈ ਕੇ ਅਸੀਂ ਜਿੱਤਾਂਗੇ।
ਕੀ ਅਪੀਲ ਹੈ ਤਰਨਤਾਰਨ ਦੇ ਲੋਕਾਂ ਨੂੰ? ਕਿਉਂਕਿ ਹਰੇਕ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੈ, ਹਰੇਕ ਪਾਰਟੀ ਦੀ ਲੀਡਰਸ਼ਿਪ ਇੱਥੇ ਲਗਾਤਾਰ ਆ ਰਹੀ ਹੈ, ਹਰੇਕ ਪਾਰਟੀ ਦੂਜੇ ਦੇ ਵਿਰੋਧੀਆਂ ਦੇ ਸਵਾਲ ਹਰੇਕ ਪਾਰਟੀ ਕੱਸਦੀ ਹੈ, ਉਹਨਾਂ ਨੂੰ ਸਵਾਲ ਕਰਦੀ ਹੈ। ਤਰਨਤਾਰਨ ਦੇ ਲੋਕਾਂ ਨੂੰ ਕੀ ਅਪੀਲ ਹੈ? ਕਿਉਂਕਿ ਇਸ ਚੋਣ ਦੇ ਕਹਿੰਦੇ ਬਹੁਤ ਵੱਡਾ ਫੈਸਲਾ ਸਤਾਈ ਦਾ ਕਰ ਦੇਣਾ, ਹਰੇਕ ਪਾਰਟੀ ਕਹਿੰਦੀ ਮੁੱਢ ਵੱਜਣਾ ਅਸੀਂ।
ਵੇਖੋ, ਇਹ ਇਹ ਅਧਿਕਾਰ ਆ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ, ਲੋਕਤੰਤਰ ਆ। ਸਾਰੀਆਂ ਪਾਰਟੀਆਂ, ਕੋਈ ਵੀ ਆਜ਼ਾਦ ਵੀ ਜਿਹੜੇ ਉਹਨਾਂ ਵੀ ਕੈਂਡੀਡੇਟ ਜਿਹੜੇ ਆ ਆਪਣੇ ਕਾਗਜ਼ ਭਰੇ ਆ, ਸਭ ਨੂੰ ਆਜ਼ਾਦੀ ਆ। ਬਾਕੀ ਤਰਨਤਾਰਨ ਦੇ ਜਿਹੜੇ ਆ ਜਨਤਾ ਜਿਹੜੀ ਆ ਬੜੀ ਸਿਆਣੀ ਆ, ਉਹ ਸਮਝ ਸੋਚ ਸਮਝ ਕੇ ਜਿਹੜੀ ਆ ਵੋਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾਉਣਗੇ ਤੇ ਆਹ ਸਰਦਾਰ ਹਰਮੀਤ ਸਿੰਘ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਐਮਐਲਏ ਬਣ ਕੇ ਜਾਣਗੇ ਤੇ ਤਰਨਤਾਰਨ ਹਲਕੇ ਦੀ ਜਿਹੜੀ ਆ ਉਹ ਜੋ ਵੀ ਮੁਸ਼ਕਲਾਂ ਨੇ ਉਹ ਜਾ ਕੇ ਵਿਧਾਨ ਸਭਾ ਦੇ ਵਿੱਚ ਉਠਾਉਣਗੇ, ਹੱਲ ਕਰਨਗੇ, ਸਾਨੂੰ ਇਹ ਪੂਰਾ ਯਕੀਨ।
ਬਹੁਤ ਬਹੁਤ ਧੰਨਵਾਦ ਸਮਾਂ।
ਓਕੇ।
ਸੋ ਬਿਲਕੁਲ ਇਹ ਸਨ ਜਸਵੀਰ ਸਿੰਘ ਹੋਣੀ, ਜਿਹੜੇ ਕਿ ਪੰਜਾਬ ਦੇ ਵਿਭਾਗ ਦੇ ਚੇਅਰਮੈਨ ਨੇ, ਬਿਜਲੀ ਵਿਭਾਗ ਦੇ। ਸੋ ਬਿਲਕੁਲ ਕਿਤੇ ਨਾ ਕਿਤੇ ਚਰਚਾ ਵੀ ਕੀਤੀ ਹੈ, ਗੱਲਬਾਤ ਵੀ ਕੀਤੀ ਹੈ। ਲਗਾਤਾਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਜਿਹੜੀ ਤਰਨਤਾਰਨ ਦੇ ਵਿੱਚ ਹੁਣ ਜਿਹੜੀ ਚੋਣ ਹੋਣੀ ਹੈ, ਉਸ ਦੇ ਵਿੱਚ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਜਿਹੜਾ ਹੱਕ ਦੇ ਵਿੱਚ ਫੈਸਲਾ ਦੇਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਦੂਸਰੀਆਂ ਪਾਰਟੀਆਂ ਦਾ ਵੀ ਬਥੇਰਾ ਜ਼ੋਰ ਲੱਗਿਆ, ਲੇਕਿਨ ਇਹ ਹੌਟ ਸੀਟ ਹੈ। ਮੈਂ ਫੇਰ ਕਹਿ ਰਿਹਾ ਕਿ ਇੱਥੇ ਮੁਕਾਬਲਾ ਬਹੁਤ ਕੜਾ ਰਹਿਣ ਵਾਲਾ ਹੈ। ਇਹ ਕੌਣ ਜਿੱਤੇਗਾ, ਕੌਣ ਹਾਰੇਗਾ, ਇਸ ਦਾ ਫੈਸਲਾ ਚੌਦਾਂ ਨਵੰਬਰ ਨੂੰ ਹੀ ਹੋਏਗਾ। ਜ਼ਰੂਰ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।